ਲਓ ਵੀ ਦੋਸਤੋ, ਜੈ ਭੀਮ, ਜੈ ਭਾਰਤ। ਬਹੁਜਨ ਸਮਾਜ ਪਾਰਟੀ ਦੇ ਸੁਪਰੀਮੋ ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਦਾ 9 ਅਕਤੂਬਰ ਨੂੰ ਮਹਾਪਰਿਨਿਰਵਾਣ ਦਿਵਸ ਜਿਹੜਾ ਆ, ਫਿਲੌਰ ਦੀ ਧਰਤੀ ਤੇ ਸੂਬਾ ਪੱਧਰੀ ਰੈਲੀ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ। ਰੈਲੀ ਨੂੰ ਲੈ ਕੇ ਕੀ ਤਿਆਰੀਆਂ ਚੱਲ ਰਹੀਆਂ, ਬਸਪਾ ਹਲਕਾ ਫਿਲੌਰ ਦੇ ਸੀਨੀਅਰ ਆਗੂ ਡਾਕਟਰ ਗਿਆਨ ਜੀ ਸਾਡੇ ਨਾਲ ਆ, ਉਹਨਾਂ ਦੇ ਨਾਲ ਸਾਰੀ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਰੈਲੀ ਨੂੰ ਲੈ ਕੇ ਕਿਵੇਂ ਚੱਲ ਰਹੀਆਂ ਸਾਰੀਆਂ ਤਿਆਰੀਆਂ ਹਲਕਾ ਭਰ ਦੇ ਅੰਦਰ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਚੰਦੜ ਸਾਹਿਬ, ਵਿਧਾਨ ਸਭਾ ਹਲਕਾ ਫਿਲੌਰ ਦੇ ਵਿੱਚ ਜਿਹੜੀ ਰੈਲੀ ਦੀ ਤਿਆਰੀ ਕੀਤੀ ਜਾ ਰਹੀ ਹੈ, ਪਿੰਡਾਂ ਦੇ ਵਿੱਚ ਜਾਣ ਦਾ ਮੌਕਾ ਮਿਲਿਆ, ਗੁਰਾਇਆ ਸ਼ਹਿਰ ਦੇ ਵਿੱਚ ਜਾਣ ਦਾ ਮੌਕਾ ਮਿਲਿਆ, ਕਾਫੀ ਉਹਨਾਂ ਲੋਕਾਂ ਨੂੰ ਮਿਲਣ ਦਾ ਮੌਕਾ ਮਿਲਿਆ ਜਿਹੜੇ ਲੋਕ ਕਾਫੀ ਲੰਬੇ ਸਮੇਂ ਤੋਂ ਘਰ ਬੈਠੇ ਸੀ। ਬਹੁਤ ਜ਼ਿਆਦਾ ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਦੇ ਪ੍ਰੀਨਿਰਵਾਣ ਦਿਵਸ ਦੇ ਸੰਬੰਧ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ ਲੋਕਾਂ ਦੇ ਵਿੱਚ। ਮਤਲਬ ਜਿਹਦੇ ਨਾਲ ਵੀ ਗੱਲ ਕੀਤੀ ਹੈ, ਸਾਰਿਆਂ ਦੇ ਵਿੱਚ ਇਹੀ ਆ ਵੀ ਅਸੀਂ ਜਾਣਾ ਆ, ਅਸੀਂ ਰੈਲੀ ਤੇ ਜਾਣਾ ਆ, ਅਸੀਂ ਰੈਲੀ ਤੇ ਜਾਣਾ ਆ।
ਸਾਹਿਬ ਕਾਂਸ਼ੀ ਰਾਮ ਜੀ ਦਾ ਮਹਾਪਰਿਨਿਰਵਾਣ ਦਿਵਸ ਆ, ਸੂਬਾ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਲਗਾਤਾਰ ਪੂਰੇ ਪੰਜਾਬ ਦੇ ਅੰਦਰ ਘੁੰਮ ਰਹੇ ਆ। ਜਦੋਂ ਦੇ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਨੇ ਬਸਪਾ ਦੀ ਕਮਾਂਡ ਸੰਭਾਲੀ ਆ, ਕਿਵੇਂ ਲੱਗਦਾ ਕਿ ਹਲਕਾ ਫਿਲੌਰ ਦੇ ਅੰਦਰ ਤੇ ਪੂਰੇ ਪੰਜਾਬ ਦੇ ਅੰਦਰ ਵਰਕਰ ਕਿੰਨਾ ਕੁ ਚਾਰਜ ਮਹਿਸੂਸ ਕਰ ਰਿਹਾ ਆਪਣੇ ਆਪ ਨੂੰ?
ਲਗਭਗ ਅੱਜ ਤੋਂ 7 ਮਹੀਨੇ, 8 ਮਹੀਨੇ ਪਹਿਲਾਂ ਜਦੋਂ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਨੇ ਪੰਜਾਬ ਦੀ ਕਮਾਂਡ ਸੰਭਾਲੀ ਆ, ਉਸ ਤੋਂ ਬਾਅਦ ਮੈਂ ਸਮਝਦਾ ਕਿ ਪਾਰਟੀ ਦੇ ਹਰੇਕ ਵਰਕਰ ਦੇ ਵਿੱਚ, ਚਾਹੇ ਉਹ ਬਜ਼ੁਰਗ ਆ, ਚਾਹੇ ਬੱਚਾ, ਨੌਜਵਾਨ ਸਾਥੀ ਆ, ਸਾਰਿਆਂ ਦੇ ਵਿੱਚ ਇੱਕ ਨਵਾਂ ਜਨੂਨ ਪੈਦਾ ਕੀਤਾ ਉਹਨਾਂ ਨੇ। ਔਰ ਉਸ ਜਨੂਨ ਦੇ ਸਦਕਾ ਹੀ ਤੁਸੀਂ ਮਤਲਬ ਕੱਲ੍ਹ ਨੂੰ ਦੇਖ ਸਕਦੇ ਆ ਕਿ ਸਾਹਿਬ ਕਾਂਸ਼ੀ ਰਾਮ ਦੇ ਪ੍ਰੀਨਿਰਵਾਣ ਤੇ ਇੰਨਾ ਕੁ ਸੈਲਾਬ, ਇੰਨਾ ਕੁ ਇਕੱਠ ਹੋਏਗਾ ਕਿ ਇੱਥੇ ਜਿਹੜੀ ਸਾਡਾ ਪੰਡਾਲ ਵੀ ਛੋਟਾ ਪੈ ਜਾਊਗਾ।
ਇਹ ਮੰਨਿਆ ਜਾ ਸਕਦਾ ਡਾਕਟਰ ਸਾਹਿਬ ਕਿ ਇਹ ਜਿਹੜੀ ਕੱਲ੍ਹ ਦੀ ਰੈਲੀ ਆ, ਤਖਤ ਬਦਲ ਦਿਓ ਤਾਜ ਬਦਲ ਦਿਓ ਰੈਲੀ ਆ ਜਿਹੜੀ ਸਾਹਿਬ ਦੇ ਮਹਾਪਰਿਨਿਰਵਾਣ ਦਿਵਸ ਤੇ ਹੋ ਰਹੀ ਆ, ਕੀ ਇਹ 2027 ਦੀਆਂ ਚੋਣਾਂ ਦਾ ਮੁੱਢ ਬੰਨ੍ਹੇਗੀ ਪੰਜਾਬ ਦੇ ਅੰਦਰ?
ਚੰਦੜ ਸਾਹਿਬ, ਮੈਂ ਤੁਹਾਡੇ ਚੈਨਲ ਦੇ ਥਰੂ ਬਹੁਜਨ ਸਮਾਜ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ DS4 ਬਾਮਸੇਫ ਔਰ ਬਹੁਜਨ ਸਮਾਜ ਪਾਰਟੀ ਦੇ ਸੰਪਾਦਕ ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਜਿਹੜਾ ਕੱਲ੍ਹ ਪ੍ਰੀਨਿਰਵਾਣ ਦਿਵਸ ਜਿਹੜਾ ਆਪਾਂ ਫਿਲੌਰ ਦੀ ਧਰਤੀ ਤੇ ਮਨਾ ਰਹੇ ਹਾਂ, ਸਾਨੂੰ ਸਾਰਿਆਂ ਨੂੰ ਘਰੋਂ ਤੁਰਨ ਤੋਂ ਪਹਿਲਾਂ ਔਰ ਰੈਲੀ ਵਿੱਚ ਆ ਕੇ ਘਰ ਜਾਣ ਤੋਂ ਪਹਿਲਾਂ ਇੱਥੇ ਇੱਕ ਸੰਕਲਪ ਲੈਣਾ ਚਾਹੀਦਾ ਕਿ ਅਸੀਂ 2027 ਦੀ ਜਿਹੜੀ ਇਲੈਕਸ਼ਨ ਆ, ਪੰਜਾਬ ਦੇ ਵਿੱਚ 2027 ਦੀ ਇਲੈਕਸ਼ਨ ਇਸ ਤਰੀਕੇ ਨਾਲ ਲੜੀਏ ਕਿ ਬਹੁਜਨ ਸਮਾਜ ਪਾਰਟੀ ਦੀ ਜਿਹੜੀ ਸਰਕਾਰ ਆਪਾਂ ਪੰਜਾਬ ਦੇ ਵਿੱਚ ਬਣਾਈਏ। ਔਰ ਲੋਕਾਂ ਦੇ ਵਿੱਚ ਜੋ ਮੈਂ ਫੀਲ ਕਰਦਾ, ਮਹਿਸੂਸ ਕਰਦਾ ਹਾਂ, ਲੋਕਾਂ ਦੇ ਵਿੱਚ ਇਹ ਇੱਕ ਜਿਹੜਾ ਨਵਾਂ ਸੁਨੇਹਾ, ਜਿੱਦਣ ਦੇ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਦੇ ਹੱਥ ਕਮਾਂਡ ਆਈ ਹੈ, ਪੰਜਾਬ ਦੇ ਪ੍ਰਧਾਨ ਲੱਗੇ ਆ, ਬਹੁਤ ਜ਼ਿਆਦਾ ਜਨੂਨ ਹੈ ਲੋਕਾਂ ਦੇ ਵਿੱਚ। ਨਵਾਂ ਸੁਨੇਹਾ ਇਹ ਲੋਕ ਜਿਹੜੇ ਕੱਲ੍ਹ ਇੱਥੋਂ ਸੰਕਲਪ ਕਰਕੇ ਜਾਣਗੇ ਔਰ 2027 ਦੀ ਇਲੈਕਸ਼ਨ ਜਿਹੜੀ ਹੈ ਬਹੁਤ ਜ਼ਿਆਦਾ ਪ੍ਰਭਾਵਿਤ ਹੋਏਗੀ। ਔਰ ਮੈਨੂੰ ਆਸ ਹੈ 27 ਦੀ ਇਲੈਕਸ਼ਨ ਉਹਦੇ ਵਿੱਚ ਬਹੁਜਨ ਸਮਾਜ ਪਾਰਟੀ ਬਹੁਤ ਵੱਡੇ ਲੈਵਲ ਤੇ ਆਪਣਾ ਰੋਲ ਅਦਾ ਕਰੂਗੀ ਔਰ ਸਰਕਾਰ ਬਣਾਊਗੀ।
ਜਿਵੇਂ ਸਰਦਾਰ ਕਰੀਮਪੁਰੀ ਜੀ ਨੇ ਪੰਜਾਬ ਦੇ ਅੰਦਰ ਬਹੁਜਨ ਸਮਾਜ ਦੇ ਸਾਥੀਆਂ ਨੂੰ ਨਾਅਰਾ ਦਿੱਤਾ ਪੰਜਾਬ ਸੰਭਾਲੋ ਦਾ, ਤੇ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਪੂਰੇ ਪੰਜਾਬ ਭਰ ਦੇ ਅੰਦਰ ਰੈਲੀਆਂ ਕੀਤੀਆਂ ਜਾ ਰਹੀਆਂ, ਮੀਟਿੰਗਾਂ ਕੀਤੀਆਂ ਜਾ ਰਹੀਆਂ। ਲਗਾਤਾਰ ਕਰੀਮਪੁਰੀ ਸਾਹਿਬ ਆਪ ਵੀ ਦਿਨ ਰਾਤ ਫੀਲਡ ਦੇ ਵਿੱਚ ਲੱਗੇ ਆ। ਤੁਸੀਂ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਦੇਖ ਲਓ, ਹਰ ਵਕਤ ਦਿਨ ਰਾਤ ਉਹ ਫੀਲਡ ਦੇ ਵਿੱਚ ਲੱਗੇ ਹੋਏ ਆ। ਜਿਹੜੀ ਇਹ ਪੰਜਾਬ ਸੰਭਾਲੋ ਮੁਹਿੰਮ ਆ, ਕਿੰਨਾ ਕੁ ਬਲ ਮਿਲ ਰਿਹਾ ਪਾਰਟੀ ਨੂੰ ਇਸ ਪੰਜਾਬ ਸੰਭਾਲੋ ਮੁਹਿੰਮ ਦਾ?
ਚੰਦਰ ਸਾਹਿਬ, ਮੈਂ ਪਹਿਲਾਂ ਵੀ ਤੁਹਾਨੂੰ ਇੱਕ ਬੇਨਤੀ ਕੀਤੀ ਹੈ ਕਿ ਜਿਸ ਦਿਨ ਤੋਂ ਲਗਭਗ 9 ਮਹੀਨੇ ਪਹਿਲਾਂ ਕਰੀਮਪੁਰੀ ਸਾਹਿਬ ਜਦੋਂ ਪੰਜਾਬ ਦੇ ਪ੍ਰਧਾਨ ਲੱਗੇ ਆ, ਉਸ ਤੋਂ ਬਾਅਦ ਬਲ ਵਾਲੀ ਜਿਹੜੀ ਗੱਲ ਹੈ, ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਨੇ ਦਿਨ ਰਾਤ ਇੱਕ ਕਰਕੇ ਮਿਹਨਤ ਕੀਤੀ। ਮਤਲਬ ਮੈਂ ਕਈ ਦਫਾ ਸੋਚਦਾ ਹੁੰਦਾ ਕਿ 400-500 ਕਿਲੋਮੀਟਰ ਜਾਂ 300 ਕਿਲੋਮੀਟਰ ਗੱਡੀ ਡੇਲੀ ਅਪ ਡਾਊਨ ਕਰਨੀ ਬਹੁਤ ਮਾਇਨਾ ਰਖਾਂਦੀ ਆ ਔਰ ਉਹਨਾਂ ਨੇ ਮਤਲਬ ਨਿਰਵਿਘਨ ਬਿਨਾਂ ਕਿਸੇ ਸਵਾਰਥ ਤੋਂ ਪੰਜਾਬ ਦੇ ਬਹੁਜਨ ਸਮਾਜ ਨੂੰ ਇੱਕ ਜਗ੍ਹਾ ਤੇ ਲਾਮਬੰਦ ਹੋਣ ਦਾ ਸੁਨੇਹਾ ਪੰਜਾਬ ਦੇ ਵੱਖਰੇ ਵੱਖਰੇ ਪਿੰਡਾਂ ਦੇ ਵਿੱਚ, ਵੱਖਰੇ ਵੱਖਰੇ ਜ਼ਿਲ੍ਹਿਆਂ ਦੇ ਵਿੱਚ, ਵੱਖਰੇ ਵੱਖਰੇ ਕਸਬਿਆਂ ਦੇ ਵਿੱਚ ਦਿੱਤਾ ਔਰ ਉਹਨਾਂ ਦਾ ਜਿਹੜਾ ਸਿੱਟਾ ਆ, ਉਹਨਾਂ ਦਾ ਜਿਹੜਾ ਰਿਜ਼ਲਟ ਆ, 2027 ਦੇ ਵਿੱਚ ਜਿਹੜਾ ਪਲੱਸ ਆਏਗਾ।
ਸੋ ਜਿਹੜੀ ਪੰਜਾਬ ਸੰਭਾਲੋ ਮੁਹਿੰਮ ਦਾ ਸੱਦਾ ਦਿੱਤਾ ਪ੍ਰਧਾਨ ਜੀ ਨੇ, ਉਹਦੇ ਰਿਜ਼ਲਟ ਬੜੇ ਫਰੂਟਫੁੱਲ ਆ ਤੇ ਪੰਜਾਬ ਭਰ ਦੇ ਅੰਦਰ ਜਿਹੜਾ ਬਸਪਾ ਦਾ ਵਰਕਰ ਆ ਉਹ ਪੂਰਾ ਚਾਰਜ ਆ ਤੇ ਜਿੱਥੇ ਰੈਲੀ ਤੇ ਆਉਣ ਦੇ ਲਈ ਤਿਆਰ ਬਰ ਤਿਆਰ ਆ, ਉੱਥੇ 2027 ਦੀਆਂ ਚੋਣਾਂ ਨੂੰ ਲੈ ਕੇ ਵੀ ਉਹਨਾਂ ਨੇ ਪੂਰਾ ਕਮਰ ਕੱਸਾ ਕਰ ਲਿਆ ਆ। ਤੇ ਹਲਕਾ ਫਿਲੌਰ ਦੇ ਵਿੱਚ ਵੀ ਵਰਕਰਾਂ ਦੇ ਵਿੱਚ ਬਹੁਤ ਜੋਸ਼ ਆ, ਕਿਉਂਕਿ ਰੈਲੀ ਦਾ ਸਥਾਨ ਜਿਹੜਾ ਆ ਇਹ ਫਿਲੌਰ ਨੂੰ ਚੁਣਿਆ ਗਿਆ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਬਸਪਾ ਸਮਰਥਕ ਜਿੱਥੇ ਪੰਜਾਬ ਭਰ ਤੋਂ ਪਹੁੰਚਣਗੇ, ਹਲਕਾ ਫਿਲੌਰ ਤੋਂ ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜੇ ਆ ਵਰਕਰ ਬਸਪਾ ਦੇ ਉਹ ਸ਼ਮੂਲੀਅਤ ਕਰ ਸਕਦੇ ਆ?
ਦੇਖੋ, ਜਿਹੜੀ ਨਾ ਚੰਦੜ ਸਾਹਿਬ, ਹਲਕਾ ਫਿਲੌਰ ਦੇ ਵਰਕਰਾਂ ਜਾਂ ਲੀਡਰਾਂ ਦੀ ਜਾਂ ਬਸਪਾ ਦੇ ਸਮਰਥਕਾਂ ਦੀ ਗੱਲ ਹੈ, ਇਹ ਪਿੰਡਾਂ ਦੇ ਵਿੱਚੋਂ ਬਹੁਤ ਵਧੀਆ ਹੁੰਗਾਰੇ ਮਿਲ ਰਹੇ ਆ, ਬਹੁਤ ਜ਼ਿਆਦਾ। ਮੈਂ ਹੁਣ 10 ਮਿੰਟ ਪਹਿਲਾਂ ਦੀ ਗੱਲ ਤੁਹਾਨੂੰ ਦੱਸਦਾ, ਕਰੀਮਪੁਰੀ ਸਾਹਿਬ ਮੈਂ ਫੋਨ ਕੀਤਾ, ਗੁਰਾਇਆਂ ਗਏ। ਗੁਰਾਇਆਂ ਇੱਕ ਛੋਟੀ ਜਿਹੀ ਮੀਟਿੰਗ, ਮਤਲਬ ਤਿੰਨਾਂ ਬੰਦਿਆਂ ਨੂੰ ਮਿਲਣਾ ਸੀ ਅਸੀਂ ਇੱਕ ਫੈਕਟਰੀ 'ਚ ਬੈਠ ਕੇ, ਉੱਥੇ ਵੀ 15-20 ਬੰਦੇ ਇਕੱਠੇ ਹੋ ਗਏ।
ਸੋ ਡਾਕਟਰ ਸਾਹਿਬ, ਆਪਾਂ ਬਹੁਜਨ ਸਮਾਜ ਪਾਰਟੀ ਦੀ ਜਿੱਥੇ ਹਲਕਾ ਫਿਲੌਰ ਦੀ ਤੇ ਪੂਰੀ ਪੰਜਾਬ ਦੀ ਗੱਲ ਕੀਤੀ ਕਿ ਕਿਵੇਂ ਵਰਕਰ ਦੁਬਾਰਾ ਫਿਰ ਐਨਰਜੈਟਿਕ ਹੋ ਗਿਆ ਕਰੀਮਪੁਰੀ ਸਾਹਿਬ ਦੇ ਆਉਣ ਤੋਂ ਬਾਅਦ, ਉੱਥੇ ਹੀ ਜਿੱਥੇ ਹਲਕਾ ਫਿਲੌਰ ਦੇ ਵਿੱਚ ਇਹ ਰੈਲੀ ਰੱਖੀ ਗਈ ਆ, ਕਿਉਂਕਿ ਹਲਕਾ ਫਿਲੌਰ ਬਹੁਜਨ ਸਮਾਜ ਪਾਰਟੀ ਦਾ ਗੜ੍ਹ ਆ। ਵੈਸੇ ਤਾਂ ਪੂਰਾ ਦੁਆਬਾ ਹੀ ਗੜ੍ਹ ਆ, ਪਰ ਜਿਹੜਾ ਹਲਕਾ ਫਿਲੌਰ ਆ ਉਹਦੇ ਵਿੱਚ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਬਸਪਾ ਦੇ ਸਮਰਥਕ ਆ। ਰੈਲੀ ਦੀਆਂ ਤਿਆਰੀਆਂ ਤੁਹਾਡੇ ਤੋਂ ਜਾਣਨਾ ਚਾਹਾਂਗੇ, ਕਿਉਂਕਿ ਸਵੇਰ ਨੂੰ ਰੈਲੀ ਆ, ਕਿਵੇਂ ਸਾਰੀਆਂ ਤਿਆਰੀਆਂ ਚੱਲ ਰਹੀਆਂ ਤੇ ਮੁਕੰਮਲ ਤਿਆਰੀਆਂ ਹੋ ਗਈਆਂ ਆ ਜਾਂ ਅਜੇ ਕੁਝ ਬਾਕੀ ਆ ਇਹਦੇ ਵਿੱਚ?
ਦੇਖੋ ਚੰਦੜ ਸਾਹਿਬ, ਜਿੱਦਾਂ ਕੱਲ 2 ਦਿਨ ਬਾਰਿਸ਼ ਨੇ ਬੜਾ ਨੁਕਸਾਨ ਕੀਤਾ, ਚਲੋ ਫਿਰ ਪਰਮਾਤਮਾ ਦਾ ਧੰਨਵਾਦ ਹੈ ਕਿ ਸਾਨੂੰ ਮੌਕਾ ਦਿੱਤਾ ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਦੇ ਪ੍ਰੀਨਿਰਵਾਣ ਨੂੰ ਇੱਕ ਸੰਕਲਪ ਦੇ ਤੌਰ ਤੇ ਲੈਣ ਦੇ ਸੰਬੰਧ ਵਿੱਚ। ਪਰਮਾਤਮਾ ਨੇ ਵੀ ਬਹੁਤ ਵੱਡਾ ਸਾਥ ਦਿੱਤਾ ਸਾਡਾ। ਔਰ ਜਿਸ ਤਰ੍ਹਾਂ ਰਾਤੀ ਮੈਂ ਕਰੀਬਨ ਇੱਥੋਂ ਕਰੀਮਪੁਰੀ ਸਾਹਿਬ ਨਾਲ ਸੀਗੇ, ਅਸੀਂ ਰਾਤੀ 10:30 ਵਜੇ ਦੇ ਕਰੀਬਨ ਇੱਥੇ ਆਏ ਹਾਂ ਔਰ ਘੰਟਾ ਇੱਥੇ ਰੁਕ ਕੇ ਗਏ ਹਾਂ ਤੇ ਕਾਫੀ ਪਾਣੀ ਖੜਾ ਸੀ। ਵਰਕਰਾਂ, ਸਮਰਥਕਾਂ ਔਰ ਲੀਡਰਾਂ ਦੀ ਬਦੌਲਤ ਸਭ ਤੋਂ ਵੱਡੀ ਜਿਹੜੀ ਮੈਂ ਕਹੂੰਗਾ ਕਿ ਕਰੀਮਪੁਰੀ ਸਾਹਿਬ ਦੀ ਆਪ ਨਿਗਰਾਨੀ ਦੇ ਅੰਦਰ
ਬਿਲਕੁਲ। ਲਗਾਤਾਰ ਮਿੱਟੀ ਦੀਆਂ ਟਰਾਲੀਆਂ ਆ ਰਹੀਆਂ।
ਟਰਾਲੀਆਂ ਆ ਰਹੀਆਂ ਆ, ਜਾ ਰਿਹਾ, ਪੰਡਾਲ ਲੱਗ ਗਿਆ ਹੈਗਾ, ਕੁਰਸੀਆਂ ਲੱਗ ਰਹੀਆਂ, ਮੁੰਡੇ ਸਾਰੇ ਬਿਜ਼ੀ ਆ।
ਮੈਟ ਵਿਛਾਇਆ ਜਾ ਰਿਹਾ।
ਮੈਨੂੰ ਲੱਗਦਾ ਕਿ ਸਵੇਰੇ 4 ਵਜੇ ਤੱਕ ਸਾਡਾ ਪੰਡਾਲ ਜਿਹੜਾ ਆਲ ਓਵਰ ਰੈਡੀ ਹੋ ਜਾਏਗਾ ਔਰ 9 ਵਜੇ ਤੱਕ ਜਿਹੜੇ ਲੋਕ ਆ ਇੱਥੇ ਆ ਵੀ ਜਾਣ ਤੇ ਕੋਈ ਦਿੱਕਤ ਨਹੀਂ ਕਿਸੇ ਤਰ੍ਹਾਂ ਦੀ ਹੋਏਗੀ।
All over ready। ਸੋ ਕੱਲ ਨੂੰ ਅਸੀਂ ਇੱਥੇ ਠਾਠਾਂ ਮਾਰਦਾ ਇਕੱਠ ਦੇਖਾਂਗੇ, ਕਿਉਂਕਿ ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਦਾ ਪ੍ਰੀਨਿਰਮਾਣ ਦਿਵਸ ਆ। ਸੋ ਡਾਕਟਰ ਸਾਹਿਬ, ਤੁਸੀਂ ਸਮਾਂ ਦਿੱਤਾ, ਬਹੁਤ ਤੁਹਾਡਾ ਧੰਨਵਾਦ। ਜੈ ਭੀਮ, ਜੈ ਭਾਰਤ।
ਚੰਦਰ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ। ਮੈਂ ਦੁਬਾਰਾ ਫੇਰ ਜਿੱਥੇ ਤੱਕ ਮੇਰੀ ਆਵਾਜ਼ ਜਾਂਦੀ ਹੈ ਤੁਹਾਡੇ ਚੈਨਲ ਦੇ ਥਰੂ, ਸਾਰੇ ਸਤਿਕਾਰਯੋਗ ਸਾਥੀਆਂ ਨੂੰ, ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਵੱਸਦੇ ਬਹੁਜਨਾਂ ਨੂੰ ਔਰ ਲੀਡਰਾਂ ਨੂੰ, ਵੋਟਰਾਂ ਨੂੰ, ਸਪਾਂਸਰਾਂ ਨੂੰ ਬੇਨਤੀ ਕਰਦਾ ਕਿ ਕੱਲ ਦਾ ਦਿਨ ਆਪਣੇ ਜ਼ਰੂਰੀ ਕੰਮਾਂ ਨੂੰ ਛੱਡਦੇ ਹੋਏ ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਦੇ ਪ੍ਰੀਨਿਰਮਾਣ ਤੇ ਵੱਧ ਤੋਂ ਵੱਧ ਸੰਗਤ ਅਸਰ ਮਤਲਬ ਲੈ ਕੇ ਆਓ, ਤਾਂ ਕਿ ਜਿਹੜਾ ਕੱਲ ਦਾ ਇਕੱਠ ਆ, ਤੁਹਾਡੀ 27 ਦੀ ਰਾਜਨੀਤੀ ਦਾ ਜਿਹੜਾ ਬਦਲ ਹੋਏਗਾ। ਜੈ ਭੀਮ, ਜੈ ਭਾਰਤ, ਜੈ ਕਾਂਸ਼ੀ ਰਾਮ।